Shri Muktsar Sahib police ਵੱਲੋਂ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕਰਦੇ ਹੋਏ ਪਿਸਟਲ ਦੀ ਨੋਕ ਤੇ ਲੋਕਾਂ ਨੂੰ ਲੁੱਟਣ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਚਾਰ ਦੇਸੀ ਪਿਸਟਲ ਅਤੇ ਦਸ ਜਿੰਦਾ ਕਾਰਤੂਸ ਸਮੇਤ ਕਾਬੂ ਕੀਤਾ।
ਅਪਰਾਧ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ police ਨੂੰ ਇੱਕ ਹੋਰ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਸਾਡੀ ਟੀਮਸ ਲੈਡ ਬਾਈ ਇੰਸਪੈਕਟਰ ਗੁਰਵਿੰਦਰ ਤੇ inspector Jagsir under the supervision of D S P D, ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਚਾਰ ਵੈਪਨ ਰਿਕਵਰ ਹੋਏ, ਜਿਨ੍ਹਾਂ ਦੇ ਵਿੱਚੋਂ ਤਿੰਨ ਬਾਰਾਂ ਬੋਰ ਦੇ ਵੈਪਨ ਹੈ, ਇੱਕ ਤਿੰਨ ਸੌ ਪੰਦਰਾਂ ਬੋਰ ਦਾ ਤੇ ਦਸ ਜਿੰਦਾ ਰਾਉਂਡ ਨਾਲ ਬਰਾਮਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹੈ, ਗੁਰਚਰਨ ਸਿੰਘ, ਇੱਕ ਜਗ ਇੱਕ ਜਗਪ੍ਰੀਤ ਸਿੰਘ ਤੇ ਇੱਕ ਜਸਕਰਨ ਸਿੰਘ, ਇਹ ਜੋ ਹੈਗੇ ਇਹ ਪੁਰਾਣੇ ਕ੍ਰਿਮੀਨਲਸ ਹੈਗੇ, ਜਿਸਮੇਂ ਸੇ ਗੁਰਚਰਨ ਦੇ ਉੱਤੇ ਪੁਰਾਣੇ ਚਾਰ ਮੁਕੱਦਮੇ ਦਰਜ ਹੈਗੇ, ਜਗਪ੍ਰੀਤ ਦੇ ਉੱਤੇ ਪੁਰਾਣੇ ਛੇ ਮੁਕੱਦਮੇ ਦਰਜ ਹੈਗੇ ਤੇ ਜਸਕਰਨ ਦੇ ਉੱਤੇ ਦੋ ਮੁਕੱਦਮੇ ਦਰਜ ਹੈਗੇ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਮਾੜੇ ਅਨਸਰ ਜੋ ਹੈਗੇ, ਇਹ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ, ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਸਾਡੇ ਇੰਚਾਰਜ ਸੀਆਈਏਜ਼ ਨੇ, ਦੋਵਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬੰਦੇ ਵੀ ਕਾਬੂ ਕੀਤੇ ਤੇ ਵੈਪਨਸ ਵੀ ਰਿਕਵਰ ਕੀਤੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈ, ਕੀ ਕਰਦੇ ਸੀ ਆਪਣੇ ਜਿਹੜੇ
ਇਹ ਹੈਗੇ ਗਿੱਦੜ, ਇੱਕ ਗਿੱਦੜਬਾਹਾ ਦਾ ਰਹਿਣੇ ਵਾਲਾ ਹੈ, ਇੱਕ ਉਧਰ ਪਿੰਡ ਦਾ ਰਹਿਣੇ ਵਾਲਾ ਹੈ, ਇੱਕ ਮਧੀਰ ਪਿੰਡ ਦਾ ਰਹਿਣ ਵਾਲੇ। ਤੇ ਇਹ ਕੰਮ ਇਹਨਾਂ ਦਾ ਪੁਰਾਣਾ ਪੇਸ਼ਾ ਹੈ। ਤੁਸੀਂ ਦੇਖ ਸਕਦੇ ਹੋ, ਛੇ ਛੇ ਚਾਰ ਚਾਰ ਮੁਕੱਦਮੇ ਜਿਨ੍ਹਾਂ ਦੇ ਦਰਜ ਹੋਣ, ਉਹ ਕ੍ਰਾਈਮ ਦੀ ਹੀ ਤਿਆਰੀ ਕਰ ਰਹੇ ਹੁੰਦੇ। ਤੇ ਇਹ ਵੀ ਸੁਧਰੇ ਨਹੀਂ ਸੀ, ਇਹ ਵੀ ਅਗਲੇ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੇ ਕੋਲੋਂ ਸਾਨੂੰ ਇੰਨੇ ਵੈਪਨਸ ਬਰਾਮਦ ਹੋਏ ਨੇ। ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਕਿੱਥੋਂ ਲੈ ਕੇ ਆਏ ਹੈ, ਕੀ ਕੀ ਇਹਨਾਂ ਨੇ ਕਰਨਾ ਸੀ, ਕਿਸੇ ਗਰੋਹ ਦੇ ਨਾਲ ਲਿੰਕਡ ਹੈਗੇ ਜਾਂ ਨਹੀਂ ਹੈਗੇ, ਗੈਂਗਸਟਰ ਲਿੰਕਸ ਹੈਗੇ ਨਹੀਂ ਹੈਗੇ, ਉਹਦੀ ਪੁੱਛਗਿੱਛ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਕਿੱਥੋਂ ਦੀ ਤਿਆਰੀ ਕਰ ਰਹੀ ਸੀ ਜਿਹੜੀ ਵਾਰਦਾਤ ਕਰਨ ਨੂੰ?
ਉਹ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਨਾ ਜੀ, ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਵਿੱਚ ਇਹਨਾਂ ਨੇ ਕਈ ਕੁਝ ਦੱਸਿਆ, ਉਹ ਤੁਹਾਡੇ ਨਾਲ ਅਸੀਂ ਗ੍ਰੈਜੂਅਲੀ ਸਾਂਝਾ ਕਰਾਂਗੇ।
ਸਰ, ਇਹ ਪਤਾ ਕਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਆ?
police ਦੀ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਜੀ। ਇਨਫੋਰਮੇਸ਼ਨ ਨੈਟਵਰਕ ਵਿੱਚੋਂ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ, ਤੇ ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਹੈ।
ਟੋਟਲ ਕਿੰਨੇ ਜਾਣੇ ਜੀ, ਕੋਈ ਹੋਰ ਵੀ ਸੀ ਇਹਨਾਂ ਦੇ?
ਟੋਟਲ ਹਾਲੇ ਤੱਕ ਤਿੰਨ ਹੀ ਜਣੇ ਆਏ ਆ ਸਾਹਮਣੇ, ਤੇ ਜੋ ਇਹਨਾਂ ਦੇ ਨਾਲ ਲਿੰਕਡ ਹੈਗੇ, ਉਹਨਾਂ ਦੀ ਵੀ ਉਹ- ਉਹਨਾਂ ਦੇ ਰਿਗਾਰਡਿੰਗ ਵੀ ਪੁੱਛਗਿੱਛ ਚੱਲ ਰਹੀ ਹੈ, ਤੇ ਜੋ ਸਾਹਮਣੇ ਆਂਦੇ ਉਹ ਵੀ ਕਾਬੂ ਕੀਤੇ ਜਾਣਗੇ।
ਸਰ, ਜਿਹੜੇ ਮੁਕੱਦਮੇ ਦਰਜ ਆ, ਉਹਦੇ ਚ ਭਗੌੜੇ ਸੀ ਜਾਂ ਜੇਲ੍ਹਾਂ ਵਗੈਰਾ ਵੀ ਕੱਟੀਆਂ?
ਜੇਲਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ ਤੇ ਬਾਹਰ ਆਏ ਹੋਏ ਸੀ, ਬੇਲ ਤੇ ਸੀਗੇ। ਬੇਲ ਤੇ ਫਿਰ ਉਹਦਾ ਬੇਲ ਦਾ ਨਾਜਾਇਜ਼ ਫਾਇਦਾ ਉਠਾ ਕੇ ਵੈਪਨ ਦਾ ਕੰਮ, ਵੈਪਨਸ ਵਗੈਰਾ ਲੇਕਰ ਤੇ ਵਾਰਦਾਤ ਦੀ ਤਿਆਰੀਆਂ ਕਰਦੇ ਸੀ।
ਸਰ, ਉਹ ਪ੍ਰੋਫੈਸ਼ਨਲੀ ਕਿਸੇ ਕੰਮ ਧੰਦੇ ਨਾਲ ਜੁੜੇ ਹੋਣ, ਕਈ ਵਾਰ ਹੁੰਦਾ ਵੀ ਕੰਮ ਕੋਈ ਹੋਰ ਕਰ ਰਹੇ ਹੁੰਦੇ, ਅੰਦਰ ਖਾਤੇ ਗੈਰ
ਨਹੀਂ, ਪੁੱਛਗਿੱਛ ਚੱਲ ਰਹੀ ਹੈ। ਕੁਛ ਨਾ ਕੁਛ तो ਜੀ ਹਰ ਬੰਦਾ ਫਰੰਟ ਬਣਾਉਂਦਾ ਹੀ ਹੈ ਆਪਣਾ, ਜੇਕਰ ਜ- ਜਿਸ ਕਰਕੇ ਉਹ ਆਪਣਾ ਘਰ ਚਲਾ ਸਕੇ। ਬਟ ਇਹਨਾਂ ਦਾ ਜੋ ਅੰਦਰ ਖਾਤੇ ਪਲੈਨਿੰਗ ਸੀਗੀ, ਉਹ ਵੱਖਰੀ ਸੀਗੀ। ਉਹੀ ਉਹਦੀ ਹੀ ਕਲੈਰਿਟੀ ਜੋ ਹੈ ਅਸੀਂ ਲੈ ਰਹੇ ਹਾਂ ਪੁੱਛਗਿੱਛ ਦੌਰਾਨ।
ਕਿੰਨੀ ਉਮਰ ਦੇ ਜਿਹੜੇ ਇੱਥੇ
ਇਹ ਹੈਗੇ ਕੋਈ ਛੱਤੀ ਸਾਲ ਦਾ ਹੈਗਾ ਗੁਰਚਰਨ, ਪੱਚੀ ਸਾਲ ਦਾ ਜਗਪ੍ਰੀਤ ਹੈਗਾ ਤੇ ਚਾਲੀ ਸਾਲ ਦਾ ਜੋ ਹੈਗਾ ਜਸਕਰਨ।
ਇਹਨਾਂ ਦਾ ਅਸਲ ਦਾ ਪਤਾ ਲੱਗਿਆ ਜੀ ਕਿੱਥੋਂ
ਉਹ ਕਲੀਅਰ ਕਰ ਰਹੇ। ਨਾਰਮਲੀ ਜੋ ਹੈਗਾ ਅਸਲਾ, ਇਹਨਾਂ ਚੋਂ ਇੱਕ ਬੰਦਾ ਇਦਾਂ ਦਾ ਵੀ ਹੈਗਾ ਜੋ ਅਸਲਾ ਆਪ ਵੀ ਬਣਾ ਲੈਂਦਾ ਹੈ, ਤੇ ਉਹਨੇ ਵੀ ਕਿਸੇ ਹੋਰ ਨੂੰ ਬਣਾ ਕੇ ਸਪਲਾਈ ਕੀਤਾ ਹੈ, ਨਹੀਂ ਕੀਤਾ ਹੈ, ਉਹ ਗੱਲ ਵੀ ਕਲੀਅਰ ਕਰ ਰਹੇ ਹਾਂ।
ਸਰ, ਬ੍ਰਾਂਡਡ ਫੈਕਟਰੀਆਂ ਦੇ ਵੈਪਨ ਆ ਕਿ ਹੈਂਡਮੇਡ ਆ ਜੀ?
ਇਹ ਸਾਰੇ ਹੈਂਡਮੇਡ ਵੈਪਨਸ ਹੈਗੇ।
ਕਿਹੜੀ ਕਿਹੜੀ ਧਾਰਾ ਤਹਿਤ ਮਾਮਲੇ ਦਰਜ ਕੀਤੇ ਗਏ ਨੇ?
ਸਰ, ਇਹਨਾਂ ਦੇ ਪਹਿਲਾਂ
ਆਰਮਸ ਐਕਟ ਦੀ ਜੋ ਧਾਰਾਏਂ ਲੱਗਦੀ ਹੈ ਹਮਾਰੀ ਪੱਚੀ ਚੁਰੰਜਾ ਉਨਾਹਠ, ਉਹਨਾਂ ਦੇ ਅੰਦਰ ਇਹਨਾਂ ਨੂੰ ਬੁੱਕ ਕੀਤਾ ਗਿਆ।
ਸਰ, ਇਹਨਾਂ ਦੇ ਪਹਿਲਾਂ ਕਿਸ ਜੁਰਮ ਦੇ ਅਧੀਨ ਪਰਚੇ ਦਰਜ?
ਕੁਝ ਤੇ ਸਨੈਚਿੰਗ ਦੇ ਪਰਚੇ ਦਰਜ ਹੈ, ਕੁਝ ਤੇ ਚੋਰੀਆਂ ਦੇ ਪਰਚੇ ਦਰਜ ਹੈ, ਇੱਕ ਇੱਕ ਤੇ ਤਾਂ ਪੁਰਾਣਾ ਐਨਡੀਪੀਐਸ ਐਕਟ ਦਾ ਵੀ ਮੁਕੱਦਮਾ ਦਰਜ ਹੈਗਾ। ਤੇ ਇਹ ਚੋਰੀਆਂ ਤੇ ਸਨੈਚਿੰਗ ਕਰਨ ਦੇ ਆਦੀ ਹੈ ਪੁਰਾਣੇ।